ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਇੱਕ ਬਚਨ ਆਉਂਦਾ ਹੈ ਬਾਬਰ ਦੇ ਸੰਬੰਧ ਦੇ ਵਿੱਚ, ਉਹਨੂੰ ਕਿਉਂਕਿ ਸ਼ਬਦ ਆਇਆ ਨਾ, ਬਾਬਰ ਬਾਣੀ ਫਿਰ ਗਈ ਕੋਇਰ ਨਾ ਰੋਟੀ ਖਾਏ, ਤੇ ਵਿਦਵਾਨਾਂ ਨੇ, ਸਿਆਣਿਆਂ ਨੇ ਉਹਨਾਂ ਚਾਰ ਸ਼ਬਦਾਂ ਦੇ ਸੰਗ੍ਰਹਿ ਨੂੰ ਬਾਬਰ ਬਾਣੀ ਕਹਿ ਦਿੱਤਾ ਹੈ। ਉੱਥੇ ਇੱਕ ਬਚਨ ਆਇਆ, ਮਹਾਰਾਜ ਜੀ ਕਹਿੰਦੇ ਨੇ, ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ, ਕਿ ਏਤੀ ਮਾਤ ਪਈ ਕੁਰਲਾਣੈ ਤੈਂ ਕੀ ਦਰਦ ਨਾ ਆਇਆ। ਇਹ ਬਚਨ, ਤੇ ਇਸ ਬਚਨ ਦੇ ਸੰਬੰਧੀ ਕਈਆਂ ਨੂੰ ਭੁਲੇਖਾ ਪਿਆ, ਕਈਆਂ ਨੇ ਜਾਣ ਬੁੱਝ ਕੇ ਗੁੰਮਰਾਹ ਕੀਤਾ। ਚੇਤਾ ਰੱਖੋ, ਗੁਰੂ ਕੀ ਬਾਣੀ ਕਦੇ ਵੀ ਆਪਣੇ ਸਿਧਾਂਤਾਂ ਦੇ ਉਲਟ ਨਹੀਂ ਜਾ ਸਕਦੀ। ਇਹ ਥੋੜਾ ਹੈ ਵੀ ਗੁਰੂ ਸਾਹਿਬ ਦਾ ਆਪਣਾ ਕੋਈ ਸਿਧਾਂਤ ਹੀ ਨਹੀਂ ਹੈ, ਕੋਈ ਸਟੈਂਡ ਹੀ ਨਹੀਂ ਹੈ। ਆਪਾਂ ਕਹਿੰਦੇ ਕਦੇ ਗੁਰੂ ਸਾਹਿਬ ਐਦਾਂ ਦੀ ਗੱਲ ਕਰਦੇ ਨੇ, ਕਦੇ ਐਦਾਂ ਦੀ ਕਰ ਦਿੰਦੇ ਨੇ, ਇਹ ਤਾਂ ਨਹੀਂ ਨਾ ਹੋ ਸਕਦਾ। ਸਤਿਗੁਰਾਂ ਦੀ ਸਾਰੀ ਬਾਣੀ ਦਾ ਸਿਧਾਂਤ ਇੱਕੋ ਹੀ ਰਹੇਗਾ। ਜਿਹੜੀ ਵਿਆਖਿਆ ਉਸ ਸਿਧਾਂਤ ਦੇ ਅਨੁਸਾਰ ਨਹੀਂ ਢੁਕਦੀ, ਉਹਨੂੰ ਬਿਲਕੁਲ ਵੀ ਮਾਨਤਾ ਨਹੀਂ ਹੋਵੇਗੀ। ਹੁਣ ਬਚਨ ਹੈ, ਏਤੀ ਮਾਤ ਪਈ ਕੁਰਲਾਣੈ ਤੈਂ ਕੀ ਦਰਦ ਨਾ ਆਇਆ। ਖਾਸ ਕਰਕੇ ਜਿਹੜਾ ਕਾਮਰੇਡ ਲਾਣਾ ਸੀ ਨਾ, ਇਹ ਉੱਨੀ ਸੌ ਸੱਠ ਦੇ ਏੜ ਗੇੜ, ਸੱਤਰ ਦੇ ਸੱਠ ਸੱਤਰ ਦੇ ਜਿਹੜਾ ਦਹਾਕਿਆਂ ਦੇ ਵਿੱਚ ਇਹ ਵਿਆਖਿਆ ਬੜੀ ਪ੍ਰਚਾਰੀ ਗਈ। ਆਖਿਆ ਗਿਆ ਮਹਾਰਾਜ ਨੇ ਰੱਬ ਨੂੰ ਉਲਾਮਾ ਦਿੱਤਾ ਤੇ ਆਖਿਆ ਕਿ ਰੱਬਾ ਇੰਨੀ ਮਾਰ ਪਈ ਕੀ ਤੈਨੂੰ ਦਰਦ ਨਹੀਂ ਆਇਆ? ਇਹ ਵਿਆਖਿਆ ਕਰ ਦਿੱਤੀ। ਇਹ ਪਤਾ ਨਹੀਂ ਕਿਵੇਂ ਸੰਚਾਰ ਵੀ ਹੋ ਗਿਆ ਸਾਰੇ ਲੋਕਾਂ ਦੇ ਵਿੱਚ। ਹਰ ਕੋਈ ਕਹਿਣ ਲੱਗਾ ਗੁਰੂ ਨਾਨਕ ਦੇਵ ਜੀ ਨੇ ਰੱਬ ਨੂੰ ਉਲਾਮਾ ਦਿੱਤਾ। ਕੀ ਗੁਰੂ ਨਾਨਕ ਦੀ ਬਾਣੀ ਦੇ ਵਿੱਚ ਰੱਬ ਨੂੰ ਉਲਾਮਾ ਦੇਣ ਦਾ ਸਿਧਾਂਤ ਹੈ? ਬਿਲਕੁਲ ਵੀ ਨਹੀਂ ਹੈ, ਬਿਲਕੁਲ ਵੀ ਨਹੀਂ ਹੈ। ਬਾਰ-ਬਾਰ ਬਚਨ ਆਵੇਗਾ, ਜੋ ਤੁਧ ਭਾਵੈ ਨਾਨਕਾ ਸਾਈ ਗੱਲ ਚੰਗੀ, ਜੋ ਤੁਧ ਭਾਵੈ ਸਾਈ ਭਲੀ ਕਾਰ ਤੂੰ ਸਦਾ ਸਲਾਮਤ ਨਿਰੰਕਾਰ। ਬਾਰ-ਬਾਰ ਇਹ ਸਿਧਾਂਤ ਆਵੇਗਾ ਕਿ ਜੋ ਮਾਲਕ ਕਰਦਾ ਹੈ ਭਲਾ ਕਰਦਾ ਹੈ, ਜੋ ਕਰਦਾ ਹੈ ਉਹੀ ਚੰਗਾ ਗੱਲ ਹੈ, ਜੋ ਕਰਦਾ ਹੈ ਉਹ ਹੋ ਕੇ ਰਹਿਣਾ ਹੈ, ਉਹਦੇ ਹੁਕਮ ਤੋਂ ਬਾਹਰ ਕੁਝ ਵੀ ਨਹੀਂ। ਇਹ ਬਾਰ-ਬਾਰ ਸਿਧਾਂਤ ਆਇਆ ਹੈ। ਤੋ ਇਹ ਤੇ ਉਲਾਮਾ ਰੱਬ ਨੂੰ ਨਹੀਂ ਹੈ, ਸਪਸ਼ਟ ਜਿਹਾ ਬਚਨ ਹੈ। ਮਹਾਰਾਜ ਜੀ ਬਾਬਰ ਨੂੰ ਸੰਬੋਧਨ ਹੋ ਕੇ ਕਹਿ ਰਹੇ ਨੇ ਕਿ ਜੇ ਦੋ ਤਗੜੇ ਪਹਿਲਵਾਨ ਘੁਲਦੇ ਨੇ ਆਪੋ ਵਿੱਚ ਤਾਂ ਕੋਈ ਗੱਲ ਨਹੀਂ, ਉਹਨਾਂ ਚੋਂ ਇੱਕ ਨੇ ਢਹਿਣਾ ਹੈ। ਦੋ ਡਾਢੇ ਆਪੋ ਵਿੱਚ ਲੜਦੇ ਨੇ ਤੇ ਦੋਵੇਂ ਇੱਕ ਦੂਜੇ ਨਾਲ ਮੁਕਾਬਲਾ ਕਰਦੇ ਨੇ, ਕੋਈ ਪਰੇਸ਼ਾਨੀ ਨਹੀਂ। ਹਾਂ, ਜਦੋਂ ਇੱਕ ਜੋਰਾਵਰ ਗਰੀਬ ਪਰਜਾ ਤੇ ਮਾਰ ਕਰਦਾ ਹੈ ਉਦੋਂ ਦੁੱਖ ਆਉਂਦਾ ਹੈ। ਮਤਲਬ ਇਹ ਸੀ ਬਾਬਰ ਆਇਆ ਤੇ ਲੋਧੀਆਂ ਦੇ ਨਾਲ ਲੜਿਆ, ਕੋਈ ਪਰੇਸ਼ਾਨੀ ਨਹੀਂ, ਤੁਹਾਡਾ ਦੋਵਾਂ ਦਾ ਬਰਾਬਰੀ ਦਾ ਮੁਕਾਬਲਾ ਬਣਦਾ ਹੈ, ਤੁਸੀਂ ਲੜੋ, ਸੂਰਮੇ ਸੂਰਮਿਆਂ ਨਾਲ ਲੜਨ। ਪਰ ਬਾਬਰ ਨੇ ਗਰੀਬ ਪਰਜਾ ਦੇ ਉੱਤੇ ਜ਼ੁਲਮ ਕੀਤਾ। ਉਹ ਬਾਬਰ ਨੂੰ ਉਲਾਮਾ ਦੇ ਕੇ ਕਹਿੰਦੇ ਨੇ ਜਿੱਦਣ ਬਾਬਰ ਦਾ ਪੁੱਤ ਬਿਮਾਰ ਹੋਇਆ ਨਾ, ਬਾਬਰ ਰੋਂਦਾ ਸੀ, ਬਾਬਰ ਤੜਫਦਾ ਸੀ, ਚੀਕਾਂ ਮਾਰਦਾ ਸੀ। ਓਏ ਆਪਣੇ ਪੁੱਤ ਦੇ ਬਿਮਾਰ ਹੋਣ ਤੇ ਰੋਣ ਵਾਲਿਆ, ਲੋਕਾਂ ਦੇ ਪੁੱਤ ਮੁੱਸ ਮੁੱਸ ਕੇ ਮਾਰ ਮਾਰ ਕੇ ਤੈਨੂੰ ਕੀ ਦੂਜਿਆਂ ਤੇ ਤਰਸ ਨਹੀਂ ਆਉਂਦਾ?